ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Once again, this is Mani Sandhu, guys. ਅੱਜ ਆਪਾਂ ਪਹੁੰਚੇ ਹਾਂ ਜੀ ਬਹੁਤ ਹੀ ਘੈਂਟ ਤੇ ਬਹੁਤ ਖਾਸ ਬੰਦੇ ਦੇ ਨਾਲ। ਅੱਜ ਤੁਹਾਨੂੰ ਮਿਲਾਵਾਂਗੇ ਉਹ ਮਹਾਨ ਸ਼ਖਸੀਅਤ ਨੂੰ ਜੋ ਕਿ ਬਹੁਤ ਹੀ ਵੱਡੇ ਮਨੋਵਿਗਿਆਨਿਕ ਨੇ। ਸੋ ਸਾਡੇ ਨਾਲ ਮੌਜੂਦ ਨੇ ਗਿਆਨ ਸਿੰਘ ਮਨੋਵਿਗਿਆਨਿਕ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ ਦੇਣ ਲਈ ਤੇ ਸਾਡੇ ਨਾਲ ਅੱਜ ਇੱਥੇ ਮੌਜੂਦ ਹੋਏ ਹੋ ਤੁਸੀਂ। ਸੋ ਅੱਜ ਤੁਹਾਡੀ ਜ਼ਿੰਦਗੀ ਦੀਆਂ ਗੱਲਾਂ ਜਿਹੜੀਆਂ ਨੇ, ਮੁਸ਼ਕਲਾਂ ਜਿਹੜੀਆਂ ਨੇ, ਸਾਰੀਆਂ ਹੱਲ ਹੋ ਜਾਣਗੀਆਂ। ਕਿਵੇਂ ਹੋਣਗੀਆਂ, ਦੱਸਣਗੇ ਸਾਨੂੰ ਆਪ ਆਪਣੇ ਮੂੰਹੋਂ ਗਿਆਨ ਸਿੰਘ ਜੀ। ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਵਾਗਤ ਹੈ ਜੀ ਤੁਹਾਡੇ ਸਾਰੇ ਦਰਸ਼ਕਾਂ ਦਾ ਤੇ ਸਾਡੇ ਦੂਰ ਨੇੜੇ ਦੇ ਬੈਠੇ, ਵਿਦੇਸ਼ਾਂ 'ਚ ਬੈਠੇ ਦੇਖ ਰਹੇ ਸਾਡੇ ਚੈਨਲ ਰਾਹੀਂ ਸਾਡੀਆਂ ਗੱਲਾਂ ਸੁਣਨ ਵਾਲੇ। ਅੱਜ ਦੇ ਤੁਹਾਡੇ 5 ਮਿੰਟ ਖਰਚੇ ਹੋਏ ਜ਼ਿੰਦਗੀ ਭਰ ਗੱਲ ਕੰਮ ਆਉਣਗੇ, ਕਿਉਂਕਿ ਕੋਈ ਵੀ ਤਜਰਬੇਕਾਰ ਬੰਦਾ ਜਦੋਂ ਆਪਣੀ ਜ਼ਿੰਦਗੀ ਦਾ ਨਿਚੋੜ ਕੱਢਦਾ ਤੇ ਉਹਦੇ ਵਿੱਚੋਂ ਤੁਹਾਨੂੰ ਵਧੀਆ ਗੱਲਾਂ, ਤੁਹਾਡੀ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਗੱਲਾਂ ਹੀ ਦੱਸਦਾ ਵਾ। ਤਾਂ ਸੋ ਤਾਂ ਹੀ ਕਹਿੰਦੇ ਨੇ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਵਾ। ਤਾਂ ਇਸ ਕਰਕੇ ਅੱਜ ਤੁਹਾਡੇ ਕੋਲ ਬਹੁਤ ਵਧੀਆ ਗਿਆਨ ਸਿੰਘ ਗਿਆਨੀ ਜੀ, ਯਾਨੀ ਕਿ ਮੈਂ ਬਹੁਤ ਸਿਆਣਾ ਬੰਦਾ ਆ ਗਿਆ ਵਾ। ਤੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਤੁਹਾਡੀ ਜ਼ਿੰਦਗੀ ਅੱਜ ਤੋਂ ਬਾਅਦ ਬਦਲਣ ਵਾਲੀ ਆ, ਤੁਹਾਡੀ ਅੱਜ ਲਾਈਫ ਚੇਂਜ ਹੋ ਜਾਣੀ ਆ, ਅਗਰ ਤੁਸੀਂ ਇਹ 3-4 ਮਿੰਟ ਆਪਣੀ ਜ਼ਿੰਦਗੀ ਦੇ ਕੱਢ ਕੇ ਵੀਡੀਓ ਦੇਖ ਲਈ, ਲਾਈਕ ਕਰ ਲਈ, ਸ਼ੇਅਰ ਕਰ ਲਈ ਜਾਂ ਕਿਸੇ ਹੋਰ ਨੂੰ ਸ਼ੇਅਰ ਕਰ ਲਈ, ਤਾਂ ਕਿ ਕਿਸੇ ਹੋਰ ਦਾ ਭਲਾ ਹੋ ਸਕੇ।
ਬਹੁਤ ਵਧੀਆ ਜੀ। ਅੱਜ ਆਪਾਂ ਗੱਲਾਂ ਕਰਾਂਗੇ ਸਪੈਸ਼ਲ ਟੌਪਿਕ ਤੇ, ਜੋ ਕਿ ਅੱਜ ਇਹ ਜਿੰਨੀਆਂ ਮੇਰੀਆਂ ਭੈਣਾਂ ਨੇ, ਮੇਰੀ ਮਾਤਾਵਾਂ ਨੇ, ਸਾਰਿਆਂ ਦੇ ਪਰਿਵਾਰ ਦੇ ਵਿੱਚ ਜੋ ਗੱਲਾਂ ਬਾਤਾਂ ਹੁੰਦੀਆਂ ਨੇ। ਸੋ ਆਪਾਂ ਮੇਨ ਟੌਪਿਕ ਜੇਕਰ ਲੈ ਕੇ ਆਏ ਆ, ਕੀ ਕਹਿਣਾ ਚਾਹੋਗੇ ਗਰਲਸ ਬਾਰੇ ਤੇ ਸਾਡੇ ਵਿਊਅਰਸ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਆਪਾਂ ਇਹ ਕਹਿਣਾ ਚਾਹਾਂਗੇ, ਜਦ ਕਿ ਆਪਾਂ ਲਕਸ਼ਮੀ, ਲਕਸ਼ਮੀ ਜਿਹੜਾ ਰੂਪ ਹੈਗਾ ਔਰਤ ਦਾ ਹੈਗਾ। ਆਪਾਂ ਕੰਜਕਾਂ ਬਿਠਾਉਂਦੇ ਆ, ਆਪਾਂ ਮਾਤਾ ਨੂੰ ਖੁਸ਼ ਕਰਦੇ ਆ ਜਾਂ ਆਪਾਂ ਮਾਤਾ ਲਈ ਵਰਤ ਰੱਖਦੇ ਆ ਜਾਂ ਕੰਜਕਾਂ ਬਿਠਾਉਂਦੇ ਆ, ਕਿ ਉਹ ਇੱਕ ਔਰਤ ਦਾ ਰੂਪ ਆ। ਤੇ ਆਪਾਂ ਘਰ ਦੀ ਔਰਤ ਨੂੰ ਆਪਾਂ ਕਦੀ ਖੁਸ਼ ਨਹੀਂ ਰੱਖਦੇ, ਕਿਉਂਕਿ ਉਹ ਵੀ ਲਕਸ਼ਮੀ ਦਾ ਹੀ ਰੂਪ ਆ। ਕਿਉਂਕਿ ਜੇ ਘਰ ਦੀ ਲਕਸ਼ਮੀ ਨਹੀਂ ਸਾਡੀ, ਔਰਤ ਘਰ ਦੀ ਖੁਸ਼ ਨਹੀਂ ਹੈਗੀ ਤੇ ਲਕਸ਼ਮੀ ਕਿੱਥੋਂ ਖੁਸ਼ ਹੋ ਜਾਏਗੀ? ਲਕਸ਼ਮੀ ਮਾਤਾ ਕਿੱਥੋਂ ਖੁਸ਼ ਹੋ ਜਾਏਗੀ? ਤਾਂ ਸੋ ਸਭ ਤੋਂ ਪਹਿਲਾਂ ਔਰਤ ਦੀ ਰਿਸਪੈਕਟ ਕਰਨੀ ਬਹੁਤ ਜ਼ਰੂਰੀ ਹੈ, ਚਾਹੇ ਉਹ ਤੁਹਾਡੀ ਮਾਂ ਹੈ, ਤੁਹਾਡੀ ਭੈਣ ਹੈ, ਤੁਹਾਡੀ ਬੇਟੀ ਹੈ ਤੇ ਕੋਈ ਵੀ ਤੁਹਾਡਾ ਰਿਸ਼ਤਾ ਹੈ, ਚਾਹੇ ਉਹ ਤੁਹਾਡੀ ਪਤਨੀ ਹੈ, ਉਹਦੀ ਰਿਸਪੈਕਟ ਕਰਨੀ ਸਾਡਾ ਸਭ ਤੋਂ ਪਹਿਲਾ ਫਰਜ਼ ਹੈ। ਉਹਨੂੰ ਰਿਸਪੈਕਟ ਕਰਨੀ ਤੇ ਲੋਕਾਂ ਤੋਂ ਰਿਸਪੈਕਟ ਕਰਵਾਉਣੀ ਸਾਡਾ ਫਰਜ਼ ਹੈ।
ਸੋ ਸਾਨੂੰ ਇੱਕ ਚੀਜ਼ ਦੱਸਿਓ, ਸਾਡੇ ਵਿਊਅਰਸ ਬਹੁਤ ਇੱਛੁਕ ਨੇ ਜਾਣਨ ਲਈ ਕਿ ਜਿਵੇਂ ਅੱਜ ਕੱਲ ਹਰ ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਖਾਸ ਕਰ ਪਤੀ ਤੇ ਪਤਨੀ ਦੇ ਵਿੱਚ ਜਿਹੜੇ ਮਾੜੀ ਮਾੜੀ ਗੱਲ ਤੇ ਲੜਾਈ ਝਗੜੇ ਹੁੰਦੇ ਨੇ, ਆਪਣੀ ਪਤਨੀ ਨੂੰ ਖੁਸ਼ ਰੱਖਣ ਦਾ ਰਾਜ਼ ਅੱਜ ਸਾਡੇ ਵਿਊਅਰਸ ਨੂੰ ਦੱਸੋ।
ਸਰ, ਪਤਨੀ ਨੂੰ ਖੁਸ਼ ਰੱਖਣ ਦਾ ਬਹੁਤ ਹੀ ਸੌਖਾ ਉਪਾਅ ਵਾ, ਸੌਖਾ ਤਰੀਕਾ ਹੈ, ਪਰ ਲੋਕੀ ਕਰਦੇ ਨਹੀਂ। ਕਿਉਂਕਿ ਉਦਾਹਰਨ ਦੇ ਤੌਰ ਤੇ ਆਪਾਂ ਮੰਨ ਲਈਏ, ਜੇ ਆਪਾਂ ਪਤਨੀ ਕਈ ਵਾਰੀ ਕੁਝ ਕਹਿੰਦੀ ਹੈ ਜਾਂ ਸਾਡੇ ਕੋਲੋਂ ਕੁਝ ਪੁੱਛਦੀ ਹੈ, ਉਹ ਉਹ ਚੀਜ਼ ਪੁੱਛਦੀ ਹੈ ਜੋ ਉਹਨੂੰ ਪਤਾ ਹੁੰਦੀ ਹੈ, ਤੇ ਬੰਦਾ ਉਦੋਂ ਝੂਠ ਬੋਲਦਾ ਤੇ ਉਹਦਾ ਝੂਠ ਫੜਿਆ ਜਾਂਦਾ, ਤੇ ਆ ਨਿੱਕੇ ਨਿੱਕੇ ਗੱਲਾਂ ਤੋਂ ਕਲੇਸ਼ ਪੈ ਜਾਂਦਾ। ਸਭ ਤੋਂ ਪਹਿਲਾਂ ਤਾਂ ਆਪਣੀ ਘਰ ਵਾਲੀ ਨਾਲ ਪੂਰੇ ਫਰੈਂਡ ਬਣ ਕੇ ਰਹੋ, ਸਾਰੀ ਗੱਲ ਕਲੀਅਰ ਕਰਕੇ ਚੱਲੋ, ਚਾਹੇ ਤੁਸੀਂ ਗਲਤ ਹੋ ਜਾਂ ਸਹੀ ਹੋ। ਉਹ 2 ਮਿੰਟ ਦਾ ਕਲੇਸ਼ ਤੁਹਾਡੀ ਜ਼ਿੰਦਗੀ ਭਰ ਦੇ ਵਿੱਚ ਤੁਹਾਡਾ ਵਿਸ਼ਵਾਸ ਖਤਮ ਕਰ ਦਿੰਦੀ ਹੈ। ਅਗਰ ਤੁਸੀਂ ਪਹਿਲਾਂ ਹੀ ਉਹਨੂੰ ਸਾਰਾ ਕੁਝ ਦੱਸ ਕੇ ਚੱਲੋਗੇ ਤਾਂ ਕਿ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇਗੀ। ਕਿਉਂਕਿ ਅੱਜ ਕੱਲ ਤੁਸੀਂ ਖੁਦ ਦੇਖਿਆ ਹੋਣਾ, ਤੁਸੀਂ ਇੰਸਟਾਗ੍ਰਾਮ ਤੇ ਮੈਂ ਬੜੇ ਦੇਖਦਾ ਚੁਟਕਲੇ, ਉਹ ਦਿਖਾਉਂਦੇ ਔਰਤ ਨੂੰ ਸਿਰ ਦਾ ਦਰਦ ਦੱਸਦੇ ਨੇ, ਬਿਮਾਰੀ ਦੱਸਦੇ ਨੇ, ਪਰੇਸ਼ਾਨੀ ਦੱਸਦੇ ਨੇ, ਪਰ ਔਰਤ ਨੂੰ ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਔਖੇ ਵੇਲੇ ਜਦੋਂ ਖੜਦੀ ਕੌਣ ਖੜਦੀ ਹੈ? ਔਰਤ ਖੜਦੀ ਹੈ।
ਔਰਤ ਖੜਦੀ ਹੈ।
ਜਦੋਂ ਸਾਰੇ ਰਿਸ਼ਤੇਦਾਰ ਭੱਜ ਜਾਂਦੇ ਉਦੋਂ ਤੁਹਾਡੇ ਨਾਲ ਕੌਣ ਖੜਦੀ ਹੈ?
ਔਰਤ ਖੜਦੀ ਹੈ।
ਜਦੋਂ ਬੰਦਾ ਬਿਮਾਰ ਹੋ ਜਾਂਦਾ, ਮੰਜੇ ਤੇ ਪੈ ਜਾਂਦਾ, ਹਸਪਤਾਲ ਪਹੁੰਚ ਜਾਂਦਾ, ਔਰਤ ਬੱਚੇ ਵੀ ਸਾਂਭਦੀ ਹੈ, ਕੰਮ ਵੀ ਕਰਦੀ ਹੈ, ਤੁਹਾਡੀ ਦੇਖਭਾਲ ਵੀ ਕਰਦੀ ਹੈ, ਤੁਹਾਡਾ ਇਲਾਜ ਵੀ ਕਰਦੀ ਹੈ, ਆਪਣਾ ਗਹਿਣਾ ਤੱਕ ਵੇਚ ਦਿੰਦੀ ਹੈ।
ਬਿਲਕੁਲ।
ਉਹ ਚੀਜ਼ ਕਿਉਂ ਨਹੀਂ ਦਿਖਦੀ ਲੋਕਾਂ ਨੂੰ? ਕਿਉਂ ਨਹੀਂ ਨਜ਼ਰ ਆਉਂਦੀ? ਉੱਤੇ ਕਿਉਂ ਨਹੀਂ ਕੋਈ ਰੀਲ ਪਾਉਂਦਾ? ਕਿਉਂਕਿ ਔਰਤ ਨੂੰ ਸਿਰਫ ਨੈਗੇਟਿਵ ਦਿਖਾ ਕੇ ਜਾਂ ਉਹਨੂੰ ਮਨੋਰੰਜਨ ਦਾ ਸਾਧਨ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਤੁਸੀਂ 50 ਡਿਗਰੀ ਟੈਂਪਰੇਚਰ ਹੁੰਦਾ, ਔਰਤ ਚੁੱਲ੍ਹੇ ਦੇ ਉੱਤੇ ਖੜ ਕੇ ਖਾਣਾ ਬਣਾਉਂਦੀ ਹੈ। ਥੋੜਾ ਜਿਹਾ ਨਮਕ ਤੇਜ਼ ਹੁੰਦਾ, ਬੰਦਾ ਗੁੱਸੇ ਜਾ ਕੇ ਕਹਿੰਦਾ, ਰੋਟੀ ਬਣਾਈ ਹੈ, ਤੈਨੂੰ ਕਿਸੇ ਨੇ ਕੁਝ ਸਿਖਾਇਆ ਨਹੀਂ। ਜਦ ਕਿ ਤੁਸੀਂ ਉਹਨੂੰ ਕਹਿ ਸਕਦੇ ਹੋ ਵੀ ਦਾਲ ਸਬਜ਼ੀ ਬਹੁਤ ਟੇਸਟੀ ਹੈ, ਸਿਰਫ ਥੋੜਾ ਜਿਹਾ ਲੂਣ ਜ਼ਿਆਦਾ ਵਾ।
ਬਸ।
ਕਿਉਂਕਿ ਹਾਂਜੀ, ਉਹ ਇਹ ਛੋਟੀ ਛੋਟੀਆਂ ਗੱਲਾਂ ਦਾ, ਜਦੋਂ ਆਪਣੇ ਮੀਆਂ ਬੀਬੀ ਦੀ ਆਪਸ ਚ ਲੜਾਈ ਹੁੰਦੀ ਆ, ਉਹ ਹੁਣ ਘਰ ਵਾਲਾ ਉਹਦਾ ਸ਼ਰਾਬ ਪੀਂਦਾ ਜਾਂ ਨਸ਼ਾ ਕਰਦਾ ਜਾਂ ਕੋਈ ਉਹਦੇ ਘਰ ਵਾਲੇ ਦੀ ਕੋਈ ਮਾੜੀ ਆਦਤ ਹੈ, ਉਹ ਉਹਦੇ ਆਪਣੇ ਘਰ ਵਾਲੇ ਨੂੰ ਦੱਸਣ ਦੀ ਬਜਾਏ ਗਵਾਂਢਣ ਨੂੰ ਦੱਸੇਗੀ ਜਾਂ ਉਹਦੇ ਰਿਸ਼ਤੇਦਾਰ ਨੂੰ ਦੱਸੇਗੀ।
ਮਤਲਬ ਗੱਲ ਕਹਿਣ ਦਾ ਤਰੀਕਾ ਹੁੰਦਾ।
ਲੋਕਾਂ ਨੇ ਭਾਈ ਮਜ਼ੇ ਲੈਣੇ ਨੇ।
ਕਿਉਂਕਿ ਕੁੜੀਆਂ ਜਨਾਨੀਆਂ ਜਿਹੜੀਆਂ ਅੱਜ ਕੱਲ ਨੇ, ਉਹ ਚੁਗਲੀਆਂ ਕਰਕੇ ਖੁਸ਼ ਹੁੰਦੀਆਂ ਨੇ, ਆਪਣੇ ਘਰ ਦੀਆਂ ਭੇਤ ਆਪ ਖੋਲਦੀਆਂ ਨੇ ਲੋਕਾਂ ਦੇ ਮੂਹਰੇ।
ਸਭ ਤੋਂ ਵੱਡੀ ਉਦਾਹਰਨ ਹੈਗੀ ਰਮਾਇਣ ਦੀ, ਘਰ ਕਾ ਭੇਤੀ ਲੰਕਾ ਢਾਏ। ਜਦੋਂ ਆਪਾਂ ਆਪਣੇ ਘਰ ਦੇ ਭੇਤ ਲੋਕਾਂ ਨੂੰ ਦੱਸਾਂਗੇ ਨਾ, ਤਾਂ ਉਹ ਤੀਜਾ ਬੰਦਾ ਤੁਹਾਡੀ ਕਦੀ ਵੀ ਹੈਲਪ ਨਹੀਂ ਕਰੂਗਾ। ਮੇਰੇ ਤੋਂ ਲਿਖ ਕੇ ਲੈ ਲਓ, ਕਿਸੇ ਬੰਦੇ ਦੀ ਕੋਈ ਵੀ ਤੀਜਾ ਬੰਦਾ ਕਦੀ ਹੈਲਪ ਨਹੀਂ ਕਰਦਾ, ਸਿਰਫ ਤੁਹਾਡੇ ਘਰ ਦੇ ਕਲੇਸ਼ ਤੇ ਮਜ਼ੇ ਲੈਂਦਾ ਵਾ।
ਬਿਲਕੁਲ।
ਜਿਵੇਂ ਤੁਹਾਡੇ 'ਚ ਕੋਈ ਪ੍ਰੋਬਲਮ ਮਾੜੀ ਹੈ ਤਾਂ ਤੁਹਾਡਾ ਹਸਬੰਡ ਤੁਹਾਨੂੰ ਕਵੇ, ਬਜਾਏ ਕਿ ਤੀਸਰੇ ਬੰਦੇ ਨੂੰ, ਕਿਉਂਕਿ ਜਦੋਂ ਬਿਮਾਰੀ ਸਾਨੂੰ ਆਉਂਦੀ, ਅਸੀਂ ਡਾਕਟਰ ਕੋਲ ਜਾ ਕੇ ਦੱਸਦੇ ਨਾ ਸਾਨੂੰ ਇਹ ਪ੍ਰੋਬਲਮ ਆ, ਦਵਾਈ ਅਸੀਂ ਲੈਂਦੇ ਆ।
ਬਿਲਕੁਲ।
ਉਸੇ ਤਰ੍ਹਾਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਾਂਗੇ, ਘਰ ਦੇ ਵਿੱਚ ਸੁੱਖ ਬਣਿਆ ਰਹੇਗਾ। ਘਰ ਵਾਲੀ ਜਿਹੜੀ ਆਪਣੀ ਘਰ ਵਾਲੀ ਆ, ਉਹਦੀ ਹਰ ਇੱਛਾ ਆਖਰੀ ਸਮਝ ਕੇ ਪੂਰੀ ਕਰੋ।
ਬਿਲਕੁਲ, ਆਖਰੀ ਸਮਝ ਕੇ ਪੂਰੀ ਕਰੋ।
ਸੌਰੀ, ਮੇਰੇ ਕਹਿਣ ਦਾ ਮਤਲਬ ਇਹ ਨਾ ਸਮਝੋ ਕਿ ਇਸ ਤੋਂ ਬਾਅਦ ਉਹ ਟਪਕ ਜੂਗੀ। ਮੇਰਾ ਕਹਿਣ ਦਾ ਮਤਲਬ ਹਰ ਇੱਛਾ ਨੂੰ ਏਦਾਂ ਪੂਰੀ ਕਰੋ ਕਿ ਵੀ ਇਸ ਤੋਂ ਬਾਅਦ ਉਹ ਕੁਝ ਨਹੀਂ ਮੰਗੇਗੀ।
ਕੁਝ ਨਹੀਂ ਮੰਗੇਗੀ।
ਉਹਦੇ ਨਾਲ ਘਰ ਵਾਲੀ ਵੀ ਖੁਸ਼, ਤੁਹਾਡੇ ਘਰ ਦਾ ਮਾਹੌਲ ਵੀ ਵਧੀਆ, ਤੁਹਾਡੇ ਬੱਚੇ ਵੀ ਖੁਸ਼, ਵਧੀਆ ਖਾਣਾ, ਵਧੀਆ ਪਾਣਾ, ਪ੍ਰੈਸ ਕੀਤੇ ਕੱਪੜੇ ਤੁਹਾਨੂੰ ਨਾ ਮਿਲਣ ਤਾਂ ਤੁਸੀਂ ਸਾਡੀ ਆ ਵੀਡੀਓ ਡਿਲੀਟ ਕਰ ਦਿਓ ਚੈਨਲ ਤੇ।
ਕਰ ਦਿਓ ਬਾਈ, ਡਿਲੀਟ ਕਰ ਦਿਓ ਬਾਈ।
ਅਗਰ ਇਹ ਚੀਜ਼ਾਂ ਹੋਣ ਲੱਗ ਜਾਣ ਤਾਂ ਫਿਰ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ
ਸੋ ਬਹੁਤ ਚੀਜ਼ਾਂ ਛੋਟੀਆਂ ਛੋਟੀਆਂ ਨੇ ਜੋ ਆਪਾਂ ਆਪਣੇ 'ਚ ਅੱਜ ਤੋਂ ਬਦਲਾਵ ਲੈ ਕੇ ਆਵਾਂਗੇ, ਕੱਲ ਤੋਂ ਸਾਨੂੰ ਇਹ ਫਾਇਦੇ ਦੇਣਗੀਆਂ।
ਬਿਲਕੁਲ ਜੀ।